ਪੰਜਾਬ ਸਰਕਾਰ ਦੇ ਵਿੱਤ ਵਿਭਾਗ ਵੱਲੋਂ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ 1/1/2016 ਤੋਂ 30/6/2021 ਤੱਕ ਦਾ ਤਨਖਾਹਾਂ ਅਤੇ ਪੈਨਸ਼ਨਾਂ ਦਾ ਏਰੀਅਰ ਦੇਣ ਸੰਬੰਧੀ ਪੱਤਰ ਜਾਰੀ ਕੀਤਾ, ਜੋ 18 ਫਰਵਰੀ 2025 ਨੂੰ ਜਾਰੀ ਕੀਤਾ ਗਿਆ। ਉਹਦੇ ਵਿੱਚ ਸਮਝੀਏ ਤਾਂ ਅੱਡ ਅੱਡ ਕੈਟਾਗਰੀਆਂ ਬਣਾ ਕੇ ਪੈਨਸ਼ਨਰਾਂ ਦੀਆਂ ਤਿੰਨ ਕੈਟਾਗਰੀਆਂ ਬਣਾਈਆਂ। ਉਮਰ ਦੇ ਹਿਸਾਬ ਨਾਲ ਉਮਰ 1 ਅਕਤੂਬਰ 2024 ਅਨੁਸਾਰ ਗਿਣੀ ਜਾਊਗੀ। 85 ਸਾਲ ਦੀ ਉਮਰ ਪੂਰੀ ਕਰ ਚੁੱਕੇ ਜੋ ਪੈਨਸ਼ਨਰ ਆ, ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਇਹ ਬਕਾਇਆ ਦਿੱਤਾ ਜਾਊਗਾ। ਪਹਿਲੀ ਕਿਸ਼ਤ ਫਰਵਰੀ 25 ਦੀ ਪੈਨਸ਼ਨ ਨਾਲ ਮਿਲੂਗੀ ਅਤੇ ਦੂਜੀ ਮਾਰਚ 25 ਦੀ ਪੈਨਸ਼ਨ ਨਾਲ ਮਿਲੂਗੀ। ਇਸੇ ਤਰ੍ਹਾਂ ਦੂਜੇ ਕੈਟਾਗਰੀ ਬਣਾਈ ਹੈ ਪੈਨਸ਼ਨਰਾਂ ਦੀ, ਜੋ 75 ਸਾਲ ਦੇ ਹੋ ਗਏ ਅਤੇ 85 ਸਾਲ ਤੋਂ ਘੱਟ ਨੇਗੇ, ਉਹਨਾਂ ਨੂੰ ਜੋ ਬਕਾਇਆ ਦੇਣਾ ਹੈ, 12 ਕਿਸ਼ਤਾਂ ਉਹਨਾਂ ਦੀਆਂ ਬਣਾਉਣੀਆਂ, ਜਿਹੜੀ 1 ਅਪ੍ਰੈਲ 25 ਤੋਂ ਸ਼ੁਰੂ ਹੋ ਕੇ ਮਾਰਚ 26 ਦੀ ਪੈਨਸ਼ਨ ਦੇ ਨਾਲ ਮਿਲਣਗੀਆਂ। 75 ਸਾਲ ਤੋਂ ਉਮਰ ਤੋਂ ਹੇਠਾਂ ਦੇ ਜੋ ਸਾਰੇ ਰਿਟਾਇਰੀ ਨੇ, ਉਹਨਾਂ ਲਈ ਪੈਨਸ਼ਨਾਂ ਅਤੇ ਜਾਂ ਫੈਮਿਲੀ ਪੈਨਸ਼ਨਰਾਂ ਲਈ 1 ਜਨਵਰੀ 16 ਤੋਂ 30 ਜੂਨ 21 ਤੱਕ ਪੈਨਸ਼ਨਾਂ ਦਾ ਜੋ 5.5 ਸਾਲ ਦਾ ਬਕਾਇਆ ਹੈ, ਉਹ 42 ਕਿਸ਼ਤਾਂ 'ਤੇ ਦਿੱਤਾ ਜਾਊਗਾ। ਉਹਦੇ ਫੇਰ ਅੱਗੇ ਉਹਨਾਂ ਨੇ ਸਾਲ ਵਾਈਜ਼ ਵੰਡ ਕੀਤੀ ਆ। ਪਹਿਲੇ 2 ਸਾਲ, ਜਾਣੀ 2016-17 ਦਾ ਬਕਾਇਆ 15 ਕਿਸ਼ਤਾਂ 'ਚ ਦਿੱਤਾ ਜਾਊਗਾ, ਜਿਹੜਾ 1 ਅਪ੍ਰੈਲ 25 ਤੋਂ ਸ਼ੁਰੂ ਹੋ ਕੇ ਉਹਦੀ ਜਿਹੜੀ ਲਾਸਟ ਕਿਸ਼ਤ ਆ, ਉਹ ਜੂਨ 26 ਦੀ ਪੈਨਸ਼ਨ ਨਾਲ ਮਿਲੂਗੀ। 18-19 ਦਾ, ਜੋ 2018 ਤੇ 19 ਦਾ ਬਕਾਇਆ 18 ਕਿਸ਼ਤਾਂ 'ਚ ਦਿੱਤਾ ਜਾਊਗਾ। ਪਹਿਲੀ ਕਿਸ਼ਤ ਜੁਲਾਈ 2026 ਤੋਂ ਸ਼ੁਰੂ ਹੋਵੇਗੀ ਅਤੇ ਆਖਰੀ ਕਿਸ਼ਤ ਦਸੰਬਰ 2027 ਨੂੰ ਮਿਲੂਗੀ। ਸਾਲ 2020 ਪੂਰੇ ਸਾਲ ਦਾ ਅਤੇ 30 ਜੂਨ 21 ਤੱਕ ਦਾ ਬਕਾਇਆ ਨੌ ਕਿਸ਼ਤਾਂ ਵਿੱਚ ਦਿੱਤਾ ਜਾਊਗਾ। ਪਹਿਲੀ ਕਿਸ਼ਤ ਜਨਵਰੀ 28 ਤੋਂ ਸ਼ੁਰੂ ਹੋਊਗੀ ਅਤੇ ਆਖਰੀ ਕਿਸ਼ਤ ਸਤੰਬਰ 28 ਦੇ ਨੂੰ ਮਿਲੇਗੀ। ਫਿਰ ਅੱਗੇ ਇੱਕ ਕੈਟਾਗਰੀ ਹੈ, ਜੋ ਸੇਵਾ ਮੁਕਤ ਹੋਏ ਆ, ਉਹਨਾਂ ਨੂੰ ਲੀਵ ਇਨਕੈਸ਼ਮੈਂਟ ਰਹਿੰਦੀ ਆ। ਗ੍ਰੈਚੁਟੀ ਦੀਆਂ ਸਭ ਨੂੰ ਮਿਲ ਗਈਆਂ ਸੀ ਕਿਸ਼ਤਾਂ, ਅਤੇ ਇਹ ਜੋ ਲੀਵ ਇਨਕੈਸ਼ਮੈਂਟ ਹੈ ਜਿਨ੍ਹਾਂ ਦੀ ਰਹਿੰਦੀ ਸੀ, ਉਹਨਾਂ ਨੂੰ ਚਾਰ ਕਿਸ਼ਤਾਂ ਵਿੱਚ ਅਪ੍ਰੈਲ 25, ਅਕਤੂਬਰ 25, ਅਪ੍ਰੈਲ 26 ਅਤੇ ਅਕਤੂਬਰ 26 ਦੇ ਵਿੱਚ ਦਿੱਤੀਆਂ ਜਾਣਗੀਆਂ। ਅਤੇ ਇਸੇ ਤਰ੍ਹਾਂ ਹੀ ਸਾਰੇ ਮੁਲਾਜ਼ਮਾਂ ਦਾ ਜਿਹੜਾ ਬਕਾਇਆ ਹੈਗਾ, ਉਹ 36 ਕਿਸ਼ਤਾਂ 'ਚ ਦਿੱਤਾ ਜਾਊ। ਉਵੇਂ ਸਾਲ ਵੰਡ ਕੀਤੀ ਹੈਗੀ। 2016 ਦਾ ਤਨਖਾਹ ਅਤੇ ਡੀਏ ਦਾ ਬਣਦਾ ਬਕਾਇਆ 12 ਕਿਸ਼ਤਾਂ 'ਚ ਦਿੱਤਾ ਜਾਊ, ਜਿਹੜਾ ਦੀ ਪਹਿਲੀ ਕਿਸ਼ਤ ਅਪ੍ਰੈਲ 26 ਤੋਂ ਸ਼ੁਰੂ ਹੋਊਗੀ।
1/1/17 ਤੋਂ 30 ਜੂਨ 21 ਤੱਕ ਦਾ ਜੋ ਬਣਦਾ ਬਕਾਇਆ ਹੈਗਾ, ਉਹ 24 ਕਿਸ਼ਤਾਂ 'ਚ ਦਿੱਤਾ ਜਾਊਗਾ ਅਤੇ ਅਪ੍ਰੈਲ 27 ਤੋਂ ਉਹਦੀ ਪਹਿਲੀ ਕਿਸ਼ਤ ਹੋਊਗੀ। ਇਸੇ ਤਰ੍ਹਾਂ ਹੀ 1/7/21 ਤੋਂ 31 ਮਾਰਚ 24 ਤੱਕ ਡੀਏ ਦੀਆਂ ਕਿਸ਼ਤਾਂ ਦਾ ਜੋ ਬਕਾਇਆ ਹੈ, ਉਹ ਅਜੇ ਫਿਲਹਾਲ ਇਸ ਪੱਤਰ ਦੇ ਵਿੱਚ ਉਹਦੇ ਬਾਰੇ ਕੋਈ ਜ਼ਿਕਰ ਨਹੀਂ ਹੈ। ਜੋ ਜ਼ਿਕਰ ਹੈ, ਇਹ ਹੈ ਵੀ ਜਦੋਂ ਪੰਜਾਬ ਸਰਕਾਰ ਦੀ ਪੋਜੀਸ਼ਨ ਆਰਥਿਕ ਪੱਖੋਂ ਠੀਕ ਹੋ ਗਈ ਤਾਂ ਇਹਦੇ ਬਾਰੇ ਕੋਈ ਅਖੀਰ ਬਾਅਦ ਦੇ ਵਿੱਚ ਫੈਸਲਾ ਲਿਆ ਜਾਊਗਾ। ਧੰਨਵਾਦ।